ਉਹ ਨਹੀਂ ਯਾਰ,
ਸਿੰਘ ਨੂੰ ਪਾਵੇ।
किसान एकदम भूखा नंगा होना चाहिए। उनको हजम नहीं हो रहा कि किसान भी
ਦਹੀਂ ਨਮਕੀਨ ਚੌਲ ਜੀ, ਦਹੀਂ।
ਤਾਂ ਮੈਂ ਜਾਇਆ ਜੇ ਆਪਾਂ 4 ਮਹੀਨੇ ਲਾ ਲਾਂਗੇ, 6 ਮਹੀਨੇ ਲਾ ਲਾਂਗੇ। ਖਾਲਸਾ ਫੌਜ ਤੁਹਾਡੇ ਨਾਲ ਆ।
ਦਿੰਦਾ ਹੀ ਕੱਖ ਨਹੀਂ ਤੂੰ ਬੰਦੇ ਨੂੰ।
ਅੰਕਲ ਜੀ, ਠੀਕ ਜੇ? ਠੀਕ ਜੇ? ਆ ਲਾ ਦੋ ਗਾਂ, ਘਰੋਂ ਘਰੀ ਜਾਓ ਆਪੋ ਆਪਣੇ। ਮੋਦੀ ਸ਼ਦਾਈ ਹੋਇਆ ਇਹ ਸਾਲੇ ਦਾ ਦਿਮਾਗ ਪਿਆ ਦਾ ਤੇ।
ਸਹੀ ਗੱਲ।
ਤੁਸੀਂ ਆਪੋ ਆਪਣੇ ਘਰੀ ਜਾਓ, ਕੋਈ ਗੱਲ ਨਹੀਂ।
ਬਾਪੂ, ਕੀ ਛਕੀ ਜਾਂਦਾ?
ਪਨੀਰ ਹੈ ਜੀ।
ਸੁੱਕਾ?
ਸੁੱਕਾ ਪਨੀਰ ਆ।
ਇਹ ਤਾਂ ਫਿਰ ਬਾਰਡਰਾਂ ਦੇ ਵਿੱਚ ਤਾਂ ਕਹਿੰਦੇ ਖਿਆਈਆਂ ਹੁੰਦੀਆਂ ਨੇ, ਇੱਥੇ ਤਾਂ ਯਾਰ ਇਹ ਚੀਜ਼ਾਂ ਆਪਾਂ ਘਰੇ
ਖਿਆਈਆਂ ਕਿਹੜਾ ਸੀ, ਬੋਗੜ ਬਿੱਲੇ ਬਣ ਜਾਂਗੇ ਓ।
ਐਂ ਪਲ ਕੇ ਜਾਉਂਗੇ?
ਪਲ ਕੇ ਨਿੱਕੀ ਨਿੱਕੇ ਬੂਥੜੀਆਂ ਦੇ ਅੱਜ ਦੇਖੋ।
ਹਾਂ।
ਮੂੰਹ ਤੇ ਉਹ ਹੋ ਗਿਆ ਮਾੜਾ ਜਿਹਾ।
ਚਿਹਰਾ।
ਚਿਹਰਾ ਜਿਹਾ ਹੋ ਗਿਆ।
ਹਾਂ, ਜਦੋਂ ਤੱਕ ਦਿੱਲੀ ਕੋਲੇ ਲੱਗਾਂਗੇ ਉਦੋਂ ਤਾਂ ਐਨ ਹੋ ਜਾਣਾ।
ਦਿੱਲੀ ਦਾ ਕੱਲ ਨੂੰ ਪੱਟ ਦਿਆਂਗੇ, 21 ਤਰੀਕ ਹੈ।
ਹਾਂ।
ਕੱਲ ਨੂੰ ਚੱਕ ਦਿਆਂਗੇ ਕੰਮ।
ਅੱਛਾ।
ਹਾਂ।
ਪਨੀਰ ਖਾਈ ਜਾਂਦਾ ਫਿਰ?
ਪਨੀਰ ਖਾਂਦੇ ਆ, ਦੇਖੋ।
ਇੱਥੇ ਆਪ ਹੀ ਬਣਾਉਣੇ ਹੋ?
ਆਪ ਹੀ ਜੀ, ਆਪ ਹੀ। ਦੁੱਧ ਆਉਂਦਾ ਲੰਗ ਪਿੰਡਾਂ 'ਚ।
ਦੁੱਧ ਬਾਹਲਾ ਹੋ ਜਾਂਦਾ।
ਬਹੁਤ ਜ਼ਿਆਦਾ ਜੀ, ਫਿਰ ਜੇ ਵਾਧੂ ਕੀ ਕਰੀਏ, ਫਿਰ ਰਾਤ ਪਨੀਰ ਬਣਾ ਲਿਆ ਹੈ।
ਤੇ ਅੱਜ ਛਕੀ ਜਾਂਦੇ ਹੋ?
ਹਾਂਜੀ ਹਾਂ।
ਇਹ ਕੀ ਸੋਚਦੀਆਂ ਹੋਣਗੀਆਂ ਸਰਕਾਰਾਂ ਵੀ ਯਾਰ ਇਹ ਕਿਹਦੀ ਕਿਹੜੀ ਮਿੱਟੀ ਦੇ ਬਣੇ ਨੇ?
ਉਹ ਤਾਂ ਹੁਣ ਆਪਣੇ ਮਹਾਰਾਜ ਜੀ ਦੇ ਆਪਾਂ ਹੋਆ, ਗੁਰੂ ਗੋਬਿੰਦ ਸਿੰਘ ਦੇ ਵਾਰਸ ਆ।
ਹਾਂ।
ਹੈ।
ਹਾਂ।
ਉਹ ਤੂੰ ਤਾਂ ਪਹਿਲਾਂ ਹੀ ਬਥੇਰਾ ਹੈ, ਤੂੰ ਤਾਂ ਪਹਿਲਾਂ ਹੀ ਬਥੇਰਾ ਪਲਿਆ ਹੋਇਆ, ਬਾਬੇ ਨੂੰ ਖਾ ਲੈਣ ਦੇ।
ਹਾਂਜੀ ਹਾਂਜੀ।
ਆਪਣੀ ਆਪਣੀ ਮਿੱਟੀ 'ਚ ਇਹੀ ਜੀ ਚੀਜ਼ ਹੈ, ਪਤਾ ਨਹੀਂ ਕੀ ਹੈ ਨਾ, ਆਪਾਂ ਦਾ ਵਿਆਹ ਦੇ ਨਾਲ ਚੌ ਚੜ ਜਾਂਦਾ ਅੰਦੋਲਨ ਦਾ।
ਮਹਾਰਾਜ ਜੀ ਦਾ ਉਹ ਬਖਸ਼ਿਆ ਹੋਇਆ ਆਪਾਂ ਨੂੰ। ਹਾਂਜੀ ਹਾਂ, ਥਾਪੜਾ ਦਿੱਤਾ ਹੈ ਮਹਾਰਾਜ ਜੀ ਦਾ ਥਾਪੜਾ।
ਹਾਂ, ਥਾਪੜਾ ਦਿੱਤਾ ਹੋਇਆ ਵਾਹਿਗੁਰੂ ਨੇ, ਆਪਣੇ ਖੂਨ 'ਚ ਹੀ ਮਤਲਬ ਬਗਾਵਤ ਹੈ ਹਨਾ, ਬਾਗੀ ਆ ਆਪਾਂ ਪਹਿਲੇ ਦਿਨ ਹੀ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਤੇ ਸ਼ਕਲ ਹੈ ਫਿਰ ਬਾਪੂ ਐਨ ਚਿਹਰੇ ਤੇ ਐਨ ਲਾਲ ਕਰਕੇ ਜਾਏਗਾ ਚਿਹਰਾ ਹੈ।
ਹਾਂਜੀ। ਉਹ ਦੇਖੋ ਬਾਬੇ,
ਜੇ ਘਰਦਿਆਂ ਨੂੰ ਐ ਨਹੀਂ ਪਤਾ, ਘਰਦਿਆਂ ਨੂੰ ਪਛਾਣ ਤੇ ਨਾਮ ਹੈ
<laughs> ਗੱਲ ਪੱਕੀ ਹੈ ਜੀ।
ਹੈ। ਹੋਰ ਜਦੋਂ ਵਾਪਸ ਜਾਏਗਾ ਵੀ ਇਹ ਅਸੀਂ ਤਾਂ ਭੇਜਿਆ ਤਾਂ ਫੁਲਕੜਾਇਆ ਸੀ, ਵੀ ਇਹ ਤਾਂ ਪਲਕੇ ਆ ਗਿਆ ਹੈ, ਵੀ ਇਹ ਤਾਂ ਹੋਰ ਹੈ ਕੋਈ।
ਹਾਂ, ਆ ਗਿਆ ਰਾਜੀ, ਇਹਦਾ ਕੋਈ ਹੋਰ ਹੀ ਹੈ, ਹੋਰ ਹੀ ਹੈ। ਹਾਂਜੀ ਹਾਂ, ਠੀਕ ਹੈ।
ਇਹ ਗੱਲ ਹੋਊਗੀ, ਧਿਆਨ ਰੱਖੀ, ਆਪਦਾ ਦੇਖ ਕੇ ਖਾਈ
ਇਹ ਭੀਮਾ ਨਮੋਲ ਵਾਲਾ,
ਹਾਂਜੀ ਹਾਂ,
ਹੈ।
ਭੀਮਾ ਨਮੋਲ ਵਾਲਾ ਇਹ,
ਹਾਂਜੀ।
ਹਾਂ, ਕਿਵੇਂ ਅੱਜ ਪਨੀਰ ਚੱਲ ਰਹੇ ਨੇ?
ਇਹਨੂੰ ਦੇਖ ਲਓ ਅੱਜ
ਕਹਿੰਦੇ ਪਨੀਰ ਚੱਲ ਪਏ ਹੁਣ ਤਾਂ, ਇਹ ਤਾਂ ਨਹੀਂ ਦਬਦੇ ਹਨਾ ਇਹਦਾ।
ਹੈ। ਪਨੀਰ ਚੱਲ ਪਏ ਬਾਈ। ਨਾ ਨਾ ਬਾਈ, ਦੁੱਧ ਰਾਜ ਪਾਣੀ ਵਾਂਗੂ ਆਉਂਦਾ, ਪਾਣੀ ਵਾਂਗੂ ਦੁੱਧ।
ਅੱਛਾ, ਇਹ ਦਬਣ ਵਾਲੀ ਕੌਮ ਹੈ ਨਹੀਂ, ਆਦੇ ਪਲੇ ਫਿਰਦੇ ਆ ਨੌਜਵਾਨ।
ਹਾਂ, ਨਾ ਇਹ ਨਹੀਂ ਦਾ ਦਬਦੇ ਨਹੀਂ ਕਿਸੇ ਤੋਂ ਦਬਾਏ।
ਕਿਉਂ ਬਿਲਿਆ? ਇਹ 5 ਕਿਲੋ ਵਜਨ ਤੇ ਇਹ ਵਧਾ ਕੇ ਲੈ ਕੇ ਜਾਊ ਪੱਕਾ ਹੈ।
ਬਿੱਲਾ। ਹਾਂ,
5 ਕਿਲੋ ਇਹਦਾ ਵਧੂ, ਸਾਡੇ ਦਾ ਪਹਿਲੀ ਵਧਿਆ ਹੋਇਆ ਆਪਣੇ ਸਾਡੇ ਤਾਂ।
ਆ ਬਾਬੇ ਦਾ ਦਿਖਾ ਆ ਬਾਬਾ ਦੇਖੋ,
ਤੇਰੇ ਸਦਕੇ।
ਦੇ ਆ ਲਾਲ ਹੋ ਗਿਆ, ਦੇਖਾ ਮੁਖੜਾ ਲਾਲ ਹੈ ਵੀ ਲਾਲ ਖਾਈ ਪਿਆ ਨਾ।
ਹਾਂ, ਪਨੀਰ ਖਾ ਖਾ ਕੇ, ਪਨੀਰ, ਲੱਸੀ, ਦਹੀਂ ਹੈ, ਸਭ ਕੁਝ ਚੱਲਦਾ ਹੈ।
ਹਾਂ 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 ਹਾਂ, ਹੋਰ ਠੀਕ ਆ, ਵਧੀਆ ਜੀ ਵਧੀਆ।
ਆਹ ਦੇਖ ਸਕਦੇ ਆ ਸਰਕਾਰੇ ਦੇਖ ਲੈ, ਇਸ ਤੇ ਇੱਥੋਂ ਪਲ ਕੇ ਛੇਤੀ ਜੇ ਹੱਲ ਕਰਦੇ ਵਧੀਆ, ਨਹੀਂ ਤਾਂ ਨਰੋਏ ਹੋ ਕੇ ਜਾਵਾਂਗੇ ਹਨਾ।
ਹਾਂ ਹਾਂਜੀ ਹਾਂ, ਕਰੂਗਾ ਆਪੀ ਕਰੂ ਹੱਲ, ਕਰਨਾ ਪਊਗਾ ਜੀ, ਕਰਾਵਾਂਗੇ।
ਕਰਨਾ ਪਊ, ਧੌਣ ਤੇ ਗੋਡਾ ਧਰ ਕੇ ਕਰਾਵਾਂਗੇ।
ਹਾਂਜੀ।
ਜਿਉਂਦੇ ਰਹੋ ਬਾਪੂ, ਤੁਹਾਡੇ ਕਰਕੇ ਅਸੀਂ ਫਿਰਦੇ ਆਂ ਯਾਰ, ਹੌਸਲਾ ਤੁਹਾਡਾ। ਜਿਉਂਦੇ ਵਸਦੇ ਰਹੋ ਸਾਰੇ ਭਰਾਵਾਂ, ਧੰਨਵਾਦ। ਤੇ ਸਾਰੇ ਭਰਾ ਵਾਹਿ ਫਤਿਹ ਜੀ ਜਿਹੜੇ ਆਏ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬਜ਼ੁਰਗ ਬੈਠੇ ਆ ਤੇ ਰਾਤ ਬਾਈ ਇੱਥੇ ਸੀ ਅਸੀਂ, ਤੇ ਰਾਤ ਮੀਂਹ ਵੀ ਬਹੁਤ ਪਿਆ, ਮੀਂਹ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ। ਤੇ ਬਾਈ ਹੋਰੀ ਸਾਰੇ ਆਪਣਾ ਜਿਹੜਾ ਸਵੇਰ ਦਾ ਕੰਮ ਹੈ ਰੋਟੀ ਪਾਣੀ ਦਾ, ਉਹ ਸਾਰਾ ਅਸੀਂ ਤਿਆਰ ਕਰੀ ਜਾਂਦੇ ਆ। ਤੇ ਹੁਣ ਪ੍ਰਸਾਦੇ ਚੱਲਣਗੇ, ਬਣਾਵਾਂਗੇ ਪਰੌਂਠੇ, ਕੋਈ ਬਣਾਊਗਾ, ਕੋਈ ਰੋਟੀਆਂ ਬਣਾਊਗਾ।
ਓਏ ਹੋ ਗਈ ਸਾਰੀ ਗੱਲ,
ਤੇ ਆਹ ਸਾਡਾ ਐ ਲਾ ਲਓ ਵੀ ਇੱਥੇ ਆਸਣ ਆ, ਅਸੀਂ ਇੱਥੇ ਰਹਿਣੇ ਆ। ਤੇ ਆਹ ਸਾਡੇ ਸਾਰਾ ਤੇ ਹੁਣ ਪ੍ਰਸਾਦਾ ਛਕਣ ਚੱਲੀਆਂ ਨੇ ਨੌਜਵਾਨ। ਤੇ ਆਹ ਦੇਖ ਸਕਦੇ ਮੀਂਹ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ ਖਨੌਰੀ ਬਾਰਡਰ ਦੀਆਂ। ਤੇ ਬਾਪੂ ਹੋਰੀ ਬੈਠੇ ਆ, ਪ੍ਰਸਾਦਾ ਛਕੀ ਜਾਂਦੇ ਆ। ਇਹ ਖਨੌਰੀ ਬਾਰਡਰ ਹੈ, ਖਨੌਰੀ ਕਹਿੰਦੇ ਵੀ ਸਿਰਾ ਲੱਗਿਆ ਪਿਆ, ਮੋਦੀ ਸਾਹਿਬ ਛੇਤੀ ਮੰਨ ਜਾ, ਨਹੀਂ ਇਹ ਪਲ ਕੇ, ਨਹੀਂ ਇਹ ਪਲ ਕੇ ਜਾਣਗੇ।
ਇੱਧਰ ਇੱਧਰ ਇੱਧਰ
ਇੱਥੇ ਨਾ ਬਾਪੂ ਹੋਰੀ ਪਨੀਰ ਛਕੀ ਜਾਂਦੇ ਆ, ਮਹਾ ਪਲ ਕੇ ਜਾਵਾਂਗੇ 5-5 10-10 ਕਿਲੋ ਵਜਨ ਵਧਾ ਕੇ ਹਨਾ।
ਇਹ ਕਿੰਗਰੇ ਤੋਂ, ਕਿੰਗਰੇ ਤੋਂ। ਉਹ ਨਹੀਂ, ਬੋਲ ਬੋਲ ਬਾਈ ਬੋਲ।
ਹਾਂਜੀ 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 ਬਾਈ, ਬਿਲਕੁਲ
ਬਾਪੂ ਹੋਰੀ ਪਨੀਰ ਛਕੀ ਜਾਂਦੇ ਆ, ਉਹ ਕਹਿੰਦਾ ਜਦੋਂ ਮੈਂ ਘਰੇ ਜਾਵਾਂ ਨਹੀਂ ਪਤਾ ਬਸੰਤੀ ਨਾਮ ਆ, ਕਹਿੰਦਾ ਫੁਲਕਿਆ ਜਾਇਆ ਸੀ, ਕਹਿੰਦਾ ਪਲ ਕੇ ਜਾਊਂ।
ਬਿਲਕੁਲ ਬਾਈ ਜੀ, ਮੇਰਾ weight ਸੀਗਾ 80 ਕਿਲੋ ਤੇ ਮੈਂ ਕੱਲ ਤੋਲ ਕੇ ਆਇਆ, 2 ਕਿਲੋ ਦਾ ਮੇਰਾ ਹੀ ਭਾਰ ਵੱਧ ਗਿਆ ਜੀ, ਇੰਨੇ ਲੰਗਰ ਚੱਲਦੇ ਇੱਥੇ।
ਸਹੀ ਗੱਲ ਹੈ ਹਨਾ, ਪਲ ਕੇ ਜਾਵਾਂਗੇ ਯਾਰ।
ਤੇ ਕੋਈ ਨਹੀਂ ਜੀ, ਡਟੇ ਡਟੇ
ਆਹ ਬਾਈ ਨੂੰ ਖਵਾਇਆ ਕਰੋ, ਇਹ ਬਾਈ ਵੀ ਐਨ ਪਲ ਜੂ ਪੂਰਾ।
ਨਹੀਂ, ਇਹ ਬਾਈ ਨੂੰ ਵੈਸੇ ਤਾਂ ਭਾਰ ਵਧਾ ਕੇ ਜਾਵਾਂਗੇ ਜੀ, ਬਾਈ ਦੀ ਡਿਲੀਟ ਹੀ ਐਸੀ ਆ ਵੀ ਜਿੰਨਾ ਮਰਜ਼ੀ ਖਵਾ ਲਈਏ ਦਿਖਦਾ ਨਹੀਂਗਾ।
ਅੱਛਾ, ਜਿੱਤ ਕੇ ਜਾਵਾਂਗੇ, ਜਿਉਂਦੇ ਹਾਂ ਤੋੜ ਦਾਂਗੇ।
ਜਿੱਤ ਕੇ ਜੀ, ਜਿੱਤ ਕੇ ਕੱਲ ਨੂੰ ਆਪਾਂ ਨੂੰ ਬਸ ਹੁਕਮ ਮਿਲੇ ਤੇ ਆਪਾਂ ਕੱਲ ਨੂੰ ਬਾਰਡਰ ਤੋੜ ਕੇ ਦਿੱਲੀ ਪਹੁੰਚਾਂਗੇ ਜੀ।
ਠੀਕ ਹੈ ਬਾਈ, ਠੀਕ ਹੈ, ਜਿਉਂਦੇ ਰਹੋ ਬਾਈ, ਚੜ੍ਹਦੀ ਕਲਾ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਆਜੋ ਲੜੀਏ ਸੰਘਰਸ਼ ਕਿਨਾ ਤਕੜੇ ਹੋ ਕੇ ਬਾਈ।
अरे मोनू कैमरा पीछे कर यार।
आराम से बैठ जाओ। मोदी डरता है, पुलिस को आगे करता है, चाचा मोदी डरता है, पुलिस को आगे करता है, चाचा मोदी डरता है, पुलिस को आगे करता है, चाचा मोदी डरता है, पुलिस को आगे करता है, चाचा मोदी डरता है, पुलिस को आगे करता है, चाचा मोदी डरता है, पुलिस को आगे करता है। भारत माता की जय, भारत माता की जय, भारत माता की जय। मोदी सरकार मुर्दाबाद। मोदी 24 में कभी हाथ चलाएंगे। जय जवान, जय जवान, जय जवान। ये तानाशाही नहीं चलेगी। ये पूंजीपति की सरकार है, चोरों की सरकार है।
किसान एकता जिंदाबाद। एमएसपी की गारंटी का कानून बनाओ, एमएसपी की गारंटी का कानून बनाओ। जय किसान, जय किसान, जय जवान, जय जवान, जय किसान।
हम जा रहे हैं, हाथ क्यों लगा रहा हो, क्यों लगा रहा हो हाथ? बस भाई, आगे क्या नीचे बैठा बस में। चलो भाई।
भाई चलो ਪਿੱਛੇ ਯਾਰ।
ਸੋ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ।
ਤੁਸੀਂ ਬ੍ਰੈਡ ਵਾਲੇ ਨੂੰ ਇੱਧਰ ਬੁਲਾ ਲਓ, ਫਿਰ ਇੱਧਰ ਆ ਜਾਣਗੇ ਬੰਦੇ। ਬ੍ਰੈਡ ਵਾਲੇ ਨੂੰ ਇੱਧਰ ਬੁਲਾ ਲਓ, ਫਿਰ ਇੱਧਰ ਆ ਜਾਣਗੇ ਬੰਦੇ।
ਬ੍ਰੈਡ ਵਾਲਾ ਕਿਸ ਤਰ੍ਹਾਂ ਦੀ ਤਿਆਰੀ ਦੇ ਵਿੱਚ ਨੇ। ਸੋ ਜ਼ੂਮ ਕਰਕੇ ਤੁਹਾਨੂੰ ਦਿਖਾ ਰਹੇ ਹਾਂ, ਇੱਕ ਇੱਕ ਹਲਚਲ ਦਿਖ ਰਹੀ ਹੈ ਉਧਰੋਂ।
ਪਿੱਛੋਂ ਜਾ, ਪੈਰੇ ਕੱਪੜੇ ਇਹ।
ਖੜੇ ਟੋਪੀਆਂ ਨੇ।
ਸੋ ਹਰਿਆਣਾ ਪੁਲਿਸ ਦਾ ਜੋ ਇੱਕ ਮੁਲਾਜ਼ਮ ਅਫਸਰ ਹੈ, ਅਫਸਰ ਰੈਂਕ ਦਾ ਦਿਖਾਈ ਦੇ ਰਿਹਾ, ਕਿਸ ਤਰ੍ਹਾਂ ਕੋਈ ਇੱਧਰ ਨੂੰ ਹੱਥ ਕਰਕੇ ਪੰਜਾਬ ਦੇ ਵੱਲ ਨੂੰ ਕੁਝ ਉਹਨਾਂ ਨੂੰ ਸਮਝਾ ਰਿਹਾ, ਕੁਝ ਦੱਸ ਰਿਹਾ। DSP rank ਦਾ ਕੋਈ ਅਫਸਰ ਲੱਗ ਰਿਹਾ ਇਹ ਹਰਿਆਣਾ ਪੁਲਿਸ ਦਾ। ਤੁਸੀਂ ਦੇਖ ਸਕਦੇ ਹੋ ਅਰਧ ਸੈਨਿਕ ਬਲ ਦੇ ਜੋ ਮੁਲਾਜ਼ਮ ਨੇ ਉਹਨਾਂ ਨੂੰ ਕਿਵੇਂ ਇਹ ਕੁਝ ਸਮਝਾ ਰਿਹਾ ਬਾਰ-ਬਾਰ ਇੱਧਰ ਨੂੰ ਹੱਥ ਕਰਕੇ। ਸੋ ਬਾਰਡਰ ਨੂੰ ਜੋ ਕਰੇਨਾਂ ਨੇ, ਰੇਡਰ ਨੇ ਚੱਲ ਪਏ ਨੇ, ਕਿਉਂਕਿ ਕਿਸਾਨ ਲੀਡਰਾਂ ਵੱਲੋਂ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਗਿਆ।